ਸੈਂਟਰਲ ਜੇਲ੍ਹ ਵਿੱਚ ਇੱਕ ਕੈਦੀ ਨੂੰ ਫਾਂਸੀ ਹੋਣ ਵਾਲੀ ਸੀ। ਫਾਂਸੀ ਤੋਂ ਪਹਿਲਾਂ ਉਸ ਤੋਂ ਉਸ ਦੀ ਆਖ਼ਰੀ ਇੱਛਾ ਪੁੱਛੀ ਗਈ। ਉਸ ਨੇ ਕਿਹਾ ਕਿ ਉਹ ਆਪਣੀ ਪਤਨੀ ਨਾਲ ਆਖ਼ਰੀ ਵਾਰ ਇੱਕ ਰਾਤ ਬਤੀਤ ਕਰਨਾ ਚਾਹੁੰਦਾ ਹੈ। ਜੇਲ੍ਹ ਪ੍ਰਸ਼ਾਸਨ ਨੇ ਉਸ ਦੀ ਗੱਲ ਮੰਨ ਲਈ। ਜਦੋਂ ਉਸ ਦੀ ਪਤਨੀ ਜੇਲ੍ਹ ਆਈ ਅਤੇ ਦੋਹਾਂ ਨੂੰ ਇੱਕ ਕਮਰੇ ਵਿੱਚ ਛੱਡ ਦਿੱਤਾ ਗਿਆ। ਜਿਵੇਂ ਹੀ ਉਹ ਆਪਣੀ ਪਤਨੀ ਨੂੰ ਮਨਾਉਣ ਲੱਗਾ, ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਅੰਦਰ ਕੀ ਹੋਵੇਗਾ। ਪਰ ਥੋੜ੍ਹੀ ਦੇਰ ਬਾਅਦ ਕਮਰੇ ਦੇ ਅੰਦਰ ਜੋ ਹੋਇਆ, ਉਹ CCTV ਕੈਮਰੇ ਵਿੱਚ ਰਿਕਾਰਡ ਹੋ ਗਿਆ। ਉਹ ਦੇਖ ਕੇ ਜੇਲ੍ਹ ਦੇ ਸਾਰੇ ਅਫ਼ਸਰ ਹੈਰਾਨ ਰਹਿ ਗਏ। ਕਿਸੇ ਦੀ ਛਿੱਕ ਨਿਕਲ ਗਈ ਤਾਂ ਕੋਈ ਕੰਬਣ ਲੱਗਾ, ਕਿਉਂਕਿ ਰਾਤ ਦਾ ਸਮਾਂ ਸੀ। ਜੇਲ੍ਹ ਦੀਆਂ ਲੰਬੀਆਂ-ਲੰਬੀਆਂ ਉੱਚੀਆਂ ਕੰਧਾਂ, ਜਿਨ੍ਹਾਂ ਉੱਤੇ ਕਾਈ ਜੰਮੀ ਹੋਈ ਸੀ, ਕਿਸੇ ਖ਼ਾਮੋਸ਼ ਪਹਿਰੇਦਾਰ ਵਾਂਗ ਖੜ੍ਹੀਆਂ ਸੀ। ਦੂਰ ਕਿਤੋਂ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਆ ਰਹੀ ਸੀ। ਜੇਲ੍ਹ ਦੀਆਂ ਕੋਠੜੀਆਂ ਵਿੱਚ ਬੰਦ ਕੈਦੀ ਹੌਲੀ-ਹੌਲੀ ਨੀਂਦ ਵਿੱਚ ਜਾ ਰਹੇ ਸੀ। ਪਰ ਇੱਕ ਕੋਠੜੀ ਸੀ ਜਿਸ ਵਿੱਚ ਨੀਂਦ ਦਾ ਕੋਈ ਨਾਮੋ-ਨਿਸ਼ਾਨ ਨਹੀਂ ਸੀ। ਉਹ ਸੀ ਕੈਦੀ ਨੰਬਰ 304, ਕਿਸ਼ੋਰ ਦੀ ਕੋਠੜੀ। ਕਿਸ਼ੋਰ ਲੋਹੇ ਦੀਆਂ ਸਲਾਖ਼ਾਂ ਨੂੰ ਫੜ ਕੇ ਬਾਹਰ ਵੱਲ ਦੇਖ ਰਿਹਾ ਸੀ। ਉਸ ਦੇ ਚਿਹਰੇ ਉੱਤੇ ਥਕਾਵਟ, ਡਰ ਅਤੇ ਅਪਰਾਧ-ਬੋਧ ਸਭ ਕੁਝ ਇਕੱਠਾ ਸਾਫ਼ ਝਲਕ ਰਿਹਾ ਸੀ। ਅਗਲੇ ਦਿਨ ਸਵੇਰੇ ਉਸ ਨੂੰ ਫਾਂਸੀ ਦਿੱਤੀ ਜਾਣੀ ਸੀ। ਜ਼ਿੰਦਗੀ ਦੀ ਆਖ਼ਰੀ ਰਾਤ ਅਤੇ ਅਜਿਹੇ ਵਕਤ ਇਨਸਾਨ ਦੇ ਮਨ ਵਿੱਚ ਨਾ ਜਾਣੇ ਕਿੰਨੇ ਖ਼ਿਆਲ ਆਉਂਦੇ ਹਨ। ਉਸ ਦੀਆਂ ਅੱਖਾਂ ਵਿੱਚ ਆਪਣੇ ਬਚਪਨ ਦੀਆਂ ਤਸਵੀਰਾਂ ਘੁੰਮਣ ਲੱਗੀਆਂ। ਮਿੱਟੀ ਦੇ ਮੈਦਾਨ ਉੱਤੇ ਖੇਡਦੇ ਹੋਏ ਉਹ ਅਤੇ ਉਸ ਦਾ ਦੋਸਤ, ਸਭ ਤੋਂ ਪਿਆਰਾ ਦੋਸਤ ਨਾਗੇਂਦਰ। ਦੋਹਾਂ ਨੇ ਇੱਕ ਸਕੂਲ ਵਿੱਚ ਪੜ੍ਹਾਈ ਕੀਤੀ ਸੀ। ਇੱਕ ਦੂਜੇ ਬਿਨਾਂ ਰਹਿਣਾ ਤਾਂ ਜਿਵੇਂ ਮੁਮਕਿਨ ਹੀ ਨਹੀਂ ਸੀ। ਪਿੰਡ ਵਿੱਚ ਸਭ ਕਹਿੰਦੇ ਸੀ, "ਇਹ ਦੋਵੇਂ ਤਾਂ ਰਾਮ-ਲਕਸ਼ਮਣ ਹਨ, ਕਦੇ ਜੁਦਾ ਨਹੀਂ ਹੋਣਗੇ।" ਪਰ ਕਿਸ ਨੂੰ ਪਤਾ ਸੀ ਕਿ ਉਹੀ ਦੋਸਤੀ ਵਿੱਚ ਹੀ ਡੁੱਬ ਜਾਵੇਗੀ। ਜੇਲ੍ਹ ਦੇ ਅੰਦਰ ਟਿਮਟਿਮਾਉਂਦੀ ਪੀਲੀ ਰੌਸ਼ਨੀ, ਕੰਧਾਂ ਉੱਤੇ ਪੈਂਦੀਆਂ ਛਾਈਆਂ ਅਤੇ ਪਹਿਰੇਦਾਰਾਂ ਦੇ ਭਾਰੀ ਜੁੱਤਿਆਂ ਦੀ ਆਵਾਜ਼, ਸਭ ਕੁਝ ਮਾਹੌਲ ਨੂੰ ਹੋਰ ਡਰਾਉਣਾ ਬਣਾ ਰਹੀਆਂ ਸੀ। ਜੇਲਰ ਸ਼ੇਖਾਵਤ ਆਪਣੀ ਮੇਜ਼ ਉੱਤੇ ਬੈਠਾ ਫਾਈਲਾਂ ਦੇਖ ਰਿਹਾ ਸੀ। ਉਸ ਦੇ ਸਾਹਮਣੇ ਰੱਖਿਆ ਵੱਡਾ ਜਿਹਾ ਲਾਲ ਰਜਿਸਟਰ ਵਾਰ-ਵਾਰ ਪਲਟਦੇ ਹੋਏ ਉਸ ਦੀ ਨਜ਼ਰ ਕਿਸ਼ੋਰ ਦੇ ਨਾਮ ਉੱਤੇ ਟਿਕ ਜਾਂਦੀ। "ਕੱਲ੍ਹ ਸਵੇਰੇ ਕਿਸ਼ੋਰ ਨੂੰ ਫਾਂਸੀ।" ਉਹ ਹੌਲੀ ਜਿਹੀ ਕੁਝ ਬੋਲਿਆ, ਪਰ ਉਸ ਦੇ ਚਿਹਰੇ ਉੱਤੇ ਕੋਈ ਦੁੱਖ ਨਹੀਂ ਸੀ। ਉਲਟਾ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਦਰਅਸਲ ਜੇਲਰ ਸ਼ੇਖਾਵਤ ਕਿਸ਼ੋਰ ਦੀ ਆਖ਼ਰੀ ਇੱਛਾ ਪੂਰੀ ਕਰਨ ਦਾ ਬਹਾਨਾ ਲੱਭ ਰਿਹਾ ਸੀ, ਪਰ ਅਸਲ ਵਿੱਚ ਉਸ ਦੇ ਦਿਮਾਗ਼ ਵਿੱਚ ਕੁਝ ਹੋਰ ਹੀ ਚੱਲ ਰਿਹਾ ਸੀ। ਕਿਸ਼ੋਰ ਨੂੰ ਜੇਲਰ ਦੇ ਸਾਹਮਣੇ ਲਿਆਂਦਾ ਗਿਆ। ਹੱਥਾਂ ਵਿੱਚ ਹੱਥਕੜੀਆਂ ਸੀ, ਪਰ ਚਿਹਰਾ ਸ਼ਾਂਤ ਸੀ। ਜੇਲਰ ਨੇ ਪੁੱਛਿਆ, "ਹਾਂ ਕਿਸ਼ੋਰ, ਕੋਈ ਆਖ਼ਰੀ ਇੱਛਾ ਹੈ ਤੁਹਾਡੀ?" ਕਿਸ਼ੋਰ ਨੇ ਡੂੰਘਾ ਸਾਹ ਲਿਆ ਅਤੇ ਹੌਲੀ ਸੁਰ ਵਿੱਚ ਬੋਲਿਆ, "ਹਾਂ ਸਾਹਿਬ, ਮੈਂ ਆਪਣੀ ਘਰਵਾਲੀ ਰਜਨੀ ਨਾਲ ਆਖ਼ਰੀ ਰਾਤ ਬਤੀਤ ਕਰਨਾ ਚਾਹੁੰਦਾ ਹਾਂ। ਬੱਸ ਇੱਕ ਵਾਰ ਉਸ ਨੂੰ ਮਿਲ ਲਵਾਂ।" ਜੇਲਰ ਨੇ ਹੈਰਾਨੀ ਜਤਾਈ, ਪਰ ਉਸ ਦੇ ਦਿਮਾਗ਼ ਵਿੱਚ ਤੁਰੰਤ ਇੱਕ ਚਲਾਕੀ ਦਾ ਖ਼ਿਆਲ ਆਇਆ। ਉਸ ਨੇ ਬਿਨਾਂ ਦੇਰ ਕੀਤੇ ਹਾਮੀ ਭਰ ਦਿੱਤੀ, "ਠੀਕ ਹੈ, ਤੁਹਾਡੀ ਇੱਛਾ ਪੂਰੀ ਹੋਵੇਗੀ।" ਪਰ ਅਸਲੀਅਤ ਇਹ ਸੀ ਕਿ ਜੇਲਰ ਚਾਹੁੰਦਾ ਸੀ ਕਿ ਇਸ ਕਮਰੇ ਵਿੱਚ ਗੁਪਤ ਕੈਮਰੇ ਲਗਾ ਕੇ ਉਸ ਰਾਤ ਦੀ ਹਰ ਗਤੀਵਿਧੀ ਰਿਕਾਰਡ ਕਰੇ, ਤਾਂ ਜੋ ਬਾਅਦ ਵਿੱਚ ਉਹ ਰਜਨੀ ਨੂੰ ਬਲੈਕਮੇਲ ਕਰ ਸਕੇ। ਉਸ ਦੀ ਗੰਦੀ ਨੀਅਤ ਮਾਸੂਮ ਚਿਹਰੇ ਦੇ ਪਿੱਛੇ ਲੁਕੀ ਹੋਈ ਸੀ। ਰਾਤ ਲਗਭਗ 10 ਵਜੇ ਜੇਲ੍ਹ ਦਾ ਮੁੱਖ ਦਰਵਾਜ਼ਾ ਖੁੱਲ੍ਹਿਆ ਅਤੇ ਪਹਿਰੇਦਾਰਾਂ ਦੇ ਵਿਚਕਾਰੋਂ ਰਜਨੀ ਅੰਦਰ ਆਈ। ਉਹ ਗੂੜ੍ਹੇ ਲਾਲ ਰੰਗ ਦੇ ਸੂਟ ਵਿੱਚ ਸੀ, ਮੱਥੇ ਉੱਤੇ ਬਿੰਦੀ, ਪਰ ਚਿਹਰੇ ਉੱਤੇ ਕੋਈ ਦੁੱਖ ਦਾ ਭਾਵ ਨਹੀਂ ਸੀ। ਕਿਸ਼ੋਰ ਨੇ ਸਲਾਖਾਂ ਦੇ ਵਿਚਕਾਰੋਂ ਉਸ ਨੂੰ ਦੇਖਿਆ ਅਤੇ ਇੱਕ ਪਲ ਲਈ ਉਸ ਦੀਆਂ ਅੱਖਾਂ ਭਰ ਆਈਆਂ। "ਰਜਨੀ," ਉਸ ਨੇ ਮਨ ਹੀ ਮਨ ਕਿਹਾ। ਰਜਨੀ ਦੀ ਚਾਲ ਵਿੱਚ ਅਜੀਬ ਜਿਹੀ ਠੰਢਕ ਸੀ। ਉਹ ਜਿਵੇਂ ਇੱਥੇ ਮਜਬੂਰੀ ਵਿੱਚ ਨਹੀਂ, ਸਗੋਂ ਕਿਸੇ ਖੇਡ ਵਾਂਗ ਆਈ ਹੋਵੇ। ਜੇਲਰ ਨੇ ਕਿਹਾ, "ਇਹਨਾਂ ਦੋਨਾਂ ਨੂੰ ਕਮਰੇ ਵਿੱਚ ਲੈ ਜਾਓ। ਅੱਜ ਰਾਤ ਇੱਥੇ ਹੀ ਰਹਿਣਗੇ।" ਉਹ ਕਮਰਾ ਸਾਫ਼-ਸੁਥਰਾ ਸੀ। ਸਫ਼ੇਦ ਕੰਧਾਂ, ਕੋਨੇ ਵਿੱਚ ਪੁਰਾਣਾ ਪੱਖਾ ਅਤੇ ਵਿਚਕਾਰ ਲੋਹੇ ਦਾ ਪਲੰਘ। ਪਰ ਕਿਸੇ ਨੂੰ ਪਤਾ ਨਹੀਂ ਸੀ ਕਿ ਕੰਧਾਂ ਦੇ ਪਿੱਛੇ ਅਤੇ ਬਲਬਾਂ ਦੇ ਅੰਦਰ ਕੈਮਰੇ ਲੁਕੇ ਹੋਏ ਸੀ। ਕਿਸ਼ੋਰ ਨੇ ਕਮਰੇ ਵਿੱਚ ਕਦਮ ਰੱਖਦੇ ਹੀ ਚਾਰੇ ਪਾਸੇ ਧਿਆਨ ਨਾਲ ਦੇਖਿਆ। ਉਸ ਦੀਆਂ ਨਜ਼ਰਾਂ ਵਾਰ-ਵਾਰ ਘੁੰਮ ਰਹੀਆਂ ਸੀ। ਉਹ ਸਮਝ ਗਿਆ ਸੀ ਕਿ ਇੱਥੇ ਕੁਝ ਨਾ ਕੁਝ ਜ਼ਰੂਰ ਲੁਕਿਆ ਹੈ। ਦਰਵਾਜ਼ਾ ਬੰਦ ਹੁੰਦੇ ਹੀ ਰਜਨੀ ਮੁਸਕਰਾਈ ਅਤੇ ਨੇੜੇ ਆ ਕੇ ਬੋਲੀ, "ਤਾਂ ਆਖ਼ਰਕਾਰ ਇਹ ਦਿਨ ਵੀ ਆ ਹੀ ਗਿਆ। ਕੱਲ੍ਹ ਸਵੇਰੇ ਫਾਂਸੀ ਅਤੇ ਅੱਜ ਆਖ਼ਰੀ ਰਾਤ ਮੇਰੇ ਨਾਲ।" ਕਿਸ਼ੋਰ ਦੀਆਂ ਅੱਖਾਂ ਭਰ ਆਈਆਂ। ਉਸ ਨੇ ਰਜਨੀ ਦਾ ਹੱਥ ਫੜ ਲਿਆ। "ਰਜਨੀ, ਮੈਂ ਜ਼ਿੰਦਗੀ ਭਰ ਤੈਨੂੰ ਮੁਹੱਬਤ ਕੀਤੀ। ਤੂੰ ਜੋ ਕਿਹਾ, ਮੈਂ ਉਹੀ ਕਰਦਾ ਗਿਆ। ਪਰ ਅੱਜ ਜਦੋਂ ਮੌਤ ਸਿਰ 'ਤੇ ਖੜ੍ਹੀ ਹੈ, ਤਾਂ ਸਿਰਫ਼ ਇੱਕ ਗੱਲ ਪੁੱਛਣਾ ਚਾਹੁੰਦਾ ਹਾਂ। ਤੂੰ ਮੇਰੇ ਨਾਲ ਝੂਠ ਕਿਉਂ ਬੋਲਿਆ?" ਰਜਨੀ ਨੇ ਪਲਟ ਕੇ ਕਿਹਾ, "ਕਿਹੜਾ ਝੂਠ?" ਕਿਸ਼ੋਰ ਦਾ ਗਲਾ ਭਰ ਆਇਆ। ਉਸ ਦੀਆਂ ਅੱਖਾਂ ਦੇ ਸਾਹਮਣੇ ਨਾਗੇਂਦਰ ਦਾ ਚਿਹਰਾ ਘੁੰਮ ਗਿਆ। ਉਸ ਨੂੰ ਯਾਦ ਆਇਆ ਉਹ ਦਿਨ ਜਦੋਂ ਉਸ ਨੇ ਪਹਿਲੀ ਵਾਰ ਰਜਨੀ ਤੋਂ ਸੁਣਿਆ ਸੀ, "ਨਾਗੇਂਦਰ ਮੈਨੂੰ ਪਰੇਸ਼ਾਨ ਕਰਦਾ ਹੈ। ਉਹ ਮੈਨੂੰ ਪਾਉਣ ਦੀ ਕੋਸ਼ਿਸ਼ ਕਰਦਾ ਹੈ। ਤੂੰ ਉਸ ਦਾ ਦੋਸਤ ਹੈਂ, ਇਸ ਲਈ ਉਹ ਖੁੱਲ੍ਹ ਕੇ ਕੁਝ ਨਹੀਂ ਕਰਦਾ।" ਉਸ ਵਕਤ ਕਿਸ਼ੋਰ ਦਾ ਖ਼ੂਨ ਖੌਲ ਉੱਠਿਆ ਸੀ। ਉਸ ਨੂੰ ਲੱਗਿਆ ਸੀ ਕਿ ਉਸ ਦਾ ਸਭ ਤੋਂ ਪਿਆਰਾ ਦੋਸਤ ਉਸ ਦੀ ਘਰਵਾਲੀ 'ਤੇ ਬੁਰੀ ਨਜ਼ਰ ਰੱਖਦਾ ਹੈ। ਇੱਕ ਸ਼ਾਮ ਨੂੰ ਉਸ ਨੇ ਖ਼ੁਦ ਆਪਣੇ ਕੰਨਾਂ ਨਾਲ ਰਜਨੀ ਅਤੇ ਨਾਗੇਂਦਰ ਦੀਆਂ ਗੱਲਾਂ ਸੁਣੀਆਂ। ਰਜਨੀ ਕਹਿ ਰਹੀ ਸੀ, "ਤੂੰ ਮੈਨੂੰ ਛੱਡ ਕਿਉਂ ਨਹੀਂ ਦਿੰਦਾ? ਮੈਂ ਤੇਰੇ ਦੋਸਤ ਦੀ ਘਰਵਾਲੀ ਹਾਂ।" ਕਿਸ਼ੋਰ ਨੇ ਅੱਧਾ ਸੱਚ ਸੁਣਿਆ ਸੀ ਅਤੇ ਪੂਰਾ ਗੁੱਸਾ ਉਸ ਦੇ ਸਿਰ 'ਤੇ ਚੜ੍ਹ ਗਿਆ। ਅਗਲੇ ਹੀ ਦਿਨ ਉਸ ਨੇ ਨਾਗੇਂਦਰ ਨਾਲ ਝਗੜਾ ਕੀਤਾ ਅਤੇ ਗੁੱਸੇ ਵਿੱਚ ਚਾਕੂ ਖੋਭ ਦਿੱਤਾ। ਅੱਜ ਜੇਲ੍ਹ ਦੀਆਂ ਕੰਧਾਂ ਦੇ ਵਿਚਕਾਰ ਬੈਠਾ ਕਿਸ਼ੋਰ ਵਾਰ-ਵਾਰ ਸੋਚ ਰਿਹਾ ਸੀ, ਕੀ ਮੈਂ ਸਹੀ ਕੀਤਾ ਜਾਂ ਮੈਂ ਸਿਰਫ਼ ਇੱਕ ਜਾਲ ਵਿੱਚ ਫਸ ਗਿਆ? ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਰਜਨੀ ਨੂੰ ਦੇਖਿਆ ਅਤੇ ਬੋਲਿਆ, "ਰਜਨੀ, ਤੂੰ ਜਾਣਦੀ ਹੈਂ ਮੈਂ ਨਾਗੇਂਦਰ ਨੂੰ ਕਿਉਂ ਮਾਰਿਆ? ਸਿਰਫ਼ ਇਸ ਲਈ ਕਿ ਤੂੰ ਕਿਹਾ ਉਹ ਤੈਨੂੰ ਪਰੇਸ਼ਾਨ ਕਰਦਾ ਹੈ। ਪਰ ਤੂੰ ਮੇਰੇ ਨਾਲ ਝੂਠ ਬੋਲਿਆ ਹੈ ਨਾ?" ਰਜਨੀ ਦੀਆਂ ਅੱਖਾਂ ਵਿੱਚ ਹਲਕੀ ਜਿਹੀ ਚਮਕ ਆ ਗਈ। ਉਹ ਹੌਲੇ ਜਿਹੇ ਸੁਰ ਵਿੱਚ ਬੋਲੀ, "ਹਾਂ ਕਿਸ਼ੋਰ, ਮੈਂ ਝੂਠ ਬੋਲਿਆ ਸੀ। ਸੱਚ ਤਾਂ ਇਹ ਹੈ ਕਿ ਨਾਗੇਂਦਰ ਮੈਨੂੰ ਪਸੰਦ ਸੀ। ਮੈਂ ਚਾਹੁੰਦੀ ਸੀ ਕਿ ਉਹ ਮੈਨੂੰ ਹਾਸਲ ਕਰੇ। ਪਰ ਜਦੋਂ ਉਸ ਨੇ ਮੈਨੂੰ ਠੁਕਰਾ ਦਿੱਤਾ, ਤਾਂ ਮੈਂ ਤੇਰੇ ਮਨ ਵਿੱਚ ਸ਼ੱਕ ਦਾ ਬੀਜ ਬੀਜ ਦਿੱਤਾ।
ਕਮਰੇ ਦੀ ਖ਼ਾਮੋਸ਼ੀ ਇੰਨੀ ਭਾਰੀ ਹੋ ਗਈ ਕਿ ਕੰਧਾਂ ਵੀ ਚੀਕ ਉੱਠੀਆਂ। ਕਿਸ਼ੋਰ ਦਾ ਦਿਲ ਜਿਵੇਂ ਫਟ ਗਿਆ ਹੋਵੇ। ਉਸ ਨੇ ਇੱਕ ਪਲ ਲਈ ਅੱਖਾਂ ਬੰਦ ਕਰ ਲਈਆਂ। ਉਸ ਦੇ ਮਨ ਵਿੱਚ ਆਵਾਜ਼ਾਂ ਗੂੰਜ ਰਹੀਆਂ ਸੀ, "ਮੈਂ ਆਪਣੇ ਹੱਥਾਂ ਨਾਲ ਆਪਣੇ ਦੋਸਤ ਨੂੰ ਮਾਰਿਆ ਅਤੇ ਵਜ੍ਹਾ ਇਹ ਔਰਤ ਸੀ।" ਉਸ ਦਾ ਸਰੀਰ ਕੰਬਣ ਲੱਗਾ, ਪਰ ਤਦੇ ਉਸ ਨੇ ਖ਼ੁਦ ਨੂੰ ਸੰਭਾਲਿਆ। ਉਸ ਦੀਆਂ ਅੱਖਾਂ ਵਿੱਚ ਹੁਣ ਹੰਝੂ ਨਹੀਂ, ਸਗੋਂ ਇੱਕ ਠੰਡਾ ਸੰਕਲਪ ਸੀ। ਉਹ ਸੋਚਣ ਲੱਗਾ, "ਜੇ ਮੇਰੀ ਮੌਤ ਤੈਅ ਹੈ, ਤਾਂ ਕਿਉਂ ਨਾ ਇਸ ਔਰਤ ਦਾ ਅਸਲੀ ਚਿਹਰਾ ਵੀ ਦੁਨੀਆ ਦੇ ਸਾਹਮਣੇ ਆ ਜਾਵੇ। ਕਿਉਂ ਨਾ ਉਹ ਕੈਮਰੇ, ਜਿਨ੍ਹਾਂ ਦਾ ਮੈਨੂੰ ਅੰਦਾਜ਼ਾ ਹੈ, ਉਸੇ ਦੇ ਖ਼ਿਲਾਫ਼ ਗਵਾਹੀ ਦੇਣ।" ਕਿਸ਼ੋਰ ਨੇ ਰਜਨੀ ਦਾ ਹੱਥ ਫੜ ਕੇ ਕਿਹਾ, "ਠੀਕ ਹੈ, ਜੇ ਤੈਨੂੰ ਨਾਗੇਂਦਰ ਪਸੰਦ ਸੀ ਤਾਂ ਅੱਜ ਖੁੱਲ੍ਹ ਕੇ ਦੱਸ ਦੇ। ਜੋ ਕੁਝ ਵੀ ਹੈ, ਸਭ ਕਹਿ ਦੇ।" ਰਜਨੀ ਨੇ ਮੁਸਕਰਾ ਕੇ ਕਿਹਾ, "ਹਾਂ, ਮੈਂ ਨਾਗੇਂਦਰ ਨਾਲ ਪਿਆਰ ਕਰਦੀ ਸੀ। ਤੂੰ ਸਿਰਫ਼ ਮੇਰੀ ਮਜਬੂਰੀ ਸੀ, ਮੈਂ ਤੈਨੂੰ ਵਰਤਿਆ।" ਕਮਰੇ ਦੀਆਂ ਲੁਕੀਆਂ ਅੱਖਾਂ, ਯਾਨੀ ਕੈਮਰੇ, ਸਭ ਕੁਝ ਕੈਦ ਕਰ ਰਹੀਆਂ ਸੀ। ਇੱਥੋਂ ਹੀ ਸ਼ੁਰੂ ਹੋਇਆ ਕਿਸ਼ੋਰ ਦਾ ਆਖ਼ਰੀ ਖੇਡ। ਕਮਰੇ ਦੀ ਖ਼ਾਮੋਸ਼ੀ ਨੂੰ ਸਿਰਫ਼ ਕੰਧ 'ਤੇ ਲੱਗੇ ਪੱਖੇ ਦੀ ਝਰਮਰਾਹਟ ਤੋੜ ਰਹੀ ਸੀ। ਬਾਹਰ ਪਹਿਰੇਦਾਰਾਂ ਦੀ ਚਾਲ-ਢਾਲ ਦੀ ਆਵਾਜ਼ ਵਿਚਕਾਰ-ਵਿਚਕਾਰ ਗੂੰਜ ਰਹੀ ਸੀ, ਪਰ ਅੰਦਰ ਹਰ ਲਮਹਾ ਕਿਸੇ ਤੂਫ਼ਾਨ ਤੋਂ ਘੱਟ ਨਹੀਂ ਸੀ। ਕਿਸ਼ੋਰ ਬਿਸਤਰ 'ਤੇ ਬੈਠਾ ਸੀ। ਉਸ ਦੀਆਂ ਅੱਖਾਂ ਸਿੱਧੇ ਰਜਨੀ ਦੇ ਚਿਹਰੇ 'ਤੇ ਟਿਕੀਆਂ ਸੀ। ਉਸ ਚਿਹਰੇ 'ਤੇ ਮਾਸੂਮੀਅਤ ਨਹੀਂ, ਸਗੋਂ ਇੱਕ ਅਜੀਬ ਜਿਹੀ ਠੰਢਕ ਸੀ, ਜਿਵੇਂ ਉਸ ਨੂੰ ਕੋਈ ਅਫ਼ਸੋਸ ਨਾ ਹੋਵੇ। ਰਜਨੀ ਨੇ ਹੌਲੀ ਜਿਹੇ ਸੁਰ ਵਿੱਚ ਕਿਹਾ, "ਕਿਸ਼ੋਰ, ਤੂੰ ਜਾਣਦਾ ਹੈਂ ਮੈਂ ਤੇਰੇ ਨਾਲ ਕਿਉਂ ਵਿਆਹ ਕੀਤਾ ਸੀ? ਕਿਉਂਕਿ ਮੇਰੇ ਮਾਂ-ਪਿਓ ਨੇ ਕਿਹਾ ਸੀ ਕਿ ਤੂੰ ਸਿੱਧਾ-ਸਾਦਾ ਹੈਂ, ਕਮਾਏਂਗਾ, ਖੁਆਏਂਗਾ। ਪਰ ਮੇਰਾ ਦਿਲ ਕਿਤੇ ਹੋਰ ਸੀ। ਨਾਗੇਂਦਰ ਹੀ ਸੀ ਜੋ ਮੈਨੂੰ ਭਾਉਂਦਾ ਸੀ, ਪਰ ਉਸ ਨੇ ਕਦੇ ਮੈਨੂੰ ਅਪਣਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਉਲਟਾ ਹਮੇਸ਼ਾ ਤੇਰੇ ਨਾਲ ਵਫ਼ਾਦਾਰ ਰਿਹਾ।" ਕਿਸ਼ੋਰ ਦਾ ਸੀਨਾ ਫਟਣ ਲੱਗਾ। "ਤਾਂ ਤੂੰ ਮੇਰੇ ਕੰਨਾਂ ਵਿੱਚ ਜ਼ਹਿਰ ਘੋਲਿਆ, ਮੇਰੀ ਦੋਸਤੀ ਤੋੜ ਦਿੱਤੀ ਅਤੇ ਮੈਨੂੰ ਕਾਤਿਲ ਬਣਾ ਦਿੱਤਾ?" ਰਜਨੀ ਨੇ ਠੰਢੀ ਹੱਸੀ ਹੱਸਦੇ ਹੋਏ ਕਿਹਾ, "ਹਾਂ, ਕਿਉਂਕਿ ਜਦੋਂ ਉਹ ਮੈਨੂੰ ਨਹੀਂ ਮਿਲਿਆ ਤਾਂ ਮੈਂ ਸੋਚਿਆ ਤੈਨੂੰ ਹੀ ਪਾਗਲ ਬਣਾ ਦਿਆਂ। ਅਤੇ ਦੇਖ, ਮੈਂ ਸਫ਼ਲ ਵੀ ਹੋ ਗਈ।" ਉਸ ਦੀ ਆਵਾਜ਼ ਕਮਰੇ ਦੀਆਂ ਕੰਧਾਂ ਨਾਲ ਟਕਰਾ ਕੇ ਗੂੰਜ ਗਈ। ਕਿਸ਼ੋਰ ਦਾ ਸਿਰ ਝੁਕ ਗਿਆ। ਉਸ ਦੀਆਂ ਅੱਖਾਂ ਵਿੱਚ ਨਫ਼ਰਤ ਅਤੇ ਬੇਬਸੀ ਦੋਵੇਂ ਸੀ। "ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਗੁਨਾਹ ਤੇਰੇ 'ਤੇ ਯਕੀਨ ਕਰਕੇ ਕੀਤਾ। ਨਾਗੇਂਦਰ, ਜਿਸ ਨੂੰ ਮੈਂ ਭਰਾ ਕਹਿੰਦਾ ਸੀ, ਉਸ ਨੂੰ ਆਪਣੇ ਹੱਥਾਂ ਨਾਲ ਮਾਰ ਦਿੱਤਾ।" ਉਸ ਦੇ ਦਿਲ ਵਿੱਚ ਅੱਜ ਤੂਫ਼ਾਨ ਉਮੜ ਰਿਹਾ ਸੀ। ਅੱਜ ਜੇ ਨਾਗੇਂਦਰ ਜਿਉਂਦਾ ਹੁੰਦਾ ਤਾਂ ਮੈਂ ਉਸ ਤੋਂ ਮੁਆਫ਼ੀ ਮੰਗ ਲੈਂਦਾ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਉਸ ਦੀਆਂ ਮੁੱਠੀਆਂ ਕੱਸ ਗਈਆਂ।
ਉੱਧਰ ਜੇਲਰ ਸ਼ੇਖਾਵਤ ਆਪਣੇ ਦਫ਼ਤਰ ਵਿੱਚ ਸਕਰੀਨ 'ਤੇ ਇਹ ਸਭ ਦੇਖ ਰਿਹਾ ਸੀ। ਕੈਮਰੇ ਦੀ ਹਰ ਰਿਕਾਰਡਿੰਗ ਉਸ ਦੀ ਕੰਪਿਊਟਰ ਸਕਰੀਨ 'ਤੇ ਆ ਰਹੀ ਸੀ। ਉਸ ਦੇ ਬੁੱਲ੍ਹਾਂ 'ਤੇ ਸ਼ੈਤਾਨੀ ਮੁਸਕਾਨ ਸੀ। "ਵਾਹ, ਕੀ ਨਜ਼ਾਰਾ ਹੈ! ਇਹ ਔਰਤ ਖ਼ੁਦ ਆਪਣੇ ਗੁਨਾਹ ਕਬੂਲ ਕਰ ਰਹੀ ਹੈ। ਪਰ ਇਹ ਫੁਟੇਜ ਸਿਰਫ਼ ਮੇਰੇ ਕੰਮ ਆਵੇਗੀ। ਇਸ ਨੂੰ ਦਿਖਾ ਕੇ ਮੈਂ ਰਜਨੀ ਨੂੰ ਹਮੇਸ਼ਾ ਆਪਣੇ ਇਸ਼ਾਰਿਆਂ 'ਤੇ ਨਚਾ ਸਕਦਾ ਹਾਂ।" ਉਹ ਖ਼ੁਦ ਨੂੰ ਜੇਤੂ ਸਮਝ ਰਿਹਾ ਸੀ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਅਸਲੀ ਖੇਡ ਹੁਣ ਵੀ ਸ਼ੁਰੂ ਹੋਇਆ ਹੈ। ਕਿਸ਼ੋਰ ਨੇ ਡੂੰਘਾ ਸਾਹ ਲੈ ਕੇ ਰਜਨੀ ਨੂੰ ਦੇਖਿਆ। "ਰਜਨੀ, ਤੂੰ ਸੱਚ ਬੋਲ ਰਹੀ ਹੈਂ, ਇਹ ਚੰਗੀ ਗੱਲ ਹੈ। ਪਰ ਕੀ ਤੈਨੂੰ ਲੱਗਦਾ ਹੈ ਕਿ ਤੇਰਾ ਰਾਜ਼ ਲੁਕਿਆ ਰਹੇਗਾ? ਇੱਥੇ ਜੋ ਕੁਝ ਵੀ ਤੂੰ ਕਹਿ ਰਹੀ ਹੈਂ, ਉਹ ਸਭ ਕੈਦ ਹੋ ਰਿਹਾ ਹੈ।" ਰਜਨੀ ਚੌਂਕ ਉੱਠੀ। "ਕੀ? ਕੀ ਕੈਦ ਹੋ ਰਿਹਾ ਹੈ?" ਕਿਸ਼ੋਰ ਦੀਆਂ ਅੱਖਾਂ ਵਿੱਚ ਚਮਕ ਸੀ। "ਹਾਂ, ਇਹ ਕੰਧਾਂ ਸਿਰਫ਼ ਇੱਟ-ਪੱਥਰ ਨਹੀਂ ਹਨ। ਇਹਨਾਂ 'ਤੇ ਲੁਕੀਆਂ ਅੱਖਾਂ ਹਨ, ਕੈਮਰੇ। ਤੂੰ ਜੋ ਵੀ ਬੋਲ ਰਹੀ ਹੈਂ, ਹਰ ਲਫ਼ਜ਼ ਰਿਕਾਰਡ ਹੋ ਰਿਹਾ ਹੈ।" "ਨਹੀਂ, ਨਹੀਂ, ਇਹ ਮੁਮਕਿਨ ਨਹੀਂ।" ਕਿਸ਼ੋਰ ਨੇ ਠੰਡੀ ਹੱਸੀ ਹੱਸੀ। "ਇਹੀ ਤਾਂ ਮੇਰੀ ਆਖ਼ਰੀ ਇੱਛਾ ਸੀ। ਮੈਂ ਜਾਣਦਾ ਸੀ ਕਿ ਜੇਲਰ ਗੰਦਾ ਇਨਸਾਨ ਹੈ। ਉਹ ਸਾਡੀ ਵੀਡੀਓ ਰਾਤ ਨੂੰ ਲੁਕ ਕੇ ਵੀ ਦੇਖੇਗਾ ਅਤੇ ਇਸੇ ਲਾਲਚ ਵਿੱਚ ਉਹ ਸੱਚ ਨੂੰ ਕੈਦ ਕਰ ਲਵੇਗਾ। ਇਹੀ ਮੇਰੀ ਅਸਲੀ ਜਿੱਤ ਹੈ।" ਰਜਨੀ ਨੇ ਘਬਰਾ ਕੇ ਚਾਰੇ ਪਾਸੇ ਦੇਖਿਆ। ਕੰਧਾਂ, ਬਲਬ, ਪੱਖੇ, ਸਭ ਪਾਸੇ ਉਸ ਦੀਆਂ ਨਜ਼ਰਾਂ ਦੌੜ ਰਹੀਆਂ ਸੀ। ਉਸ ਦੀਆਂ ਸਾਹਾਂ ਤੇਜ਼ ਹੋ ਗਈਆਂ। "ਨਹੀਂ, ਇਹ ਸਭ ਝੂਠ ਹੈ। ਕੋਈ ਮੈਨੂੰ ਨਹੀਂ ਫੜ ਸਕਦਾ। ਮੈਂ ਸਿਰਫ਼ ਸੱਚਾਈ ਕਹੀ ਹੈ, ਕੋਈ ਸਬੂਤ ਨਹੀਂ।" ਕਿਸ਼ੋਰ ਨੇ ਕੜਵਾਹਟ ਨਾਲ ਕਿਹਾ, "ਸਬੂਤ ਹੁਣ ਤੇਰੇ ਖ਼ਿਲਾਫ਼ ਹੀ ਬੋਲਣਗੇ। ਤੂੰ ਖ਼ੁਦ ਆਪਣੇ ਮੂੰਹ ਨਾਲ ਸਭ ਕੁਝ ਕਬੂਲ ਕੀਤਾ ਹੈ। ਹੁਣ ਤੇਰੇ ਲਈ ਬਚ ਕੇ ਨਿਕਲਣਾ ਨਾਮੁਮਕਿਨ ਹੈ।" ਰਜਨੀ ਚੁੱਪ ਹੋ ਗਈ। ਉਸ ਦੀਆਂ ਅੱਖਾਂ ਵਿੱਚ ਪਹਿਲੀ ਵਾਰ ਡਰ ਦੀ ਝਲਕ ਸੀ। ਕਿਸ਼ੋਰ ਹੌਲੀ-ਹੌਲੀ ਖੜ੍ਹਾ ਹੋਇਆ। ਉਸ ਨੇ ਰਜਨੀ ਦੇ ਚਿਹਰੇ ਵੱਲ ਦੇਖਿਆ ਅਤੇ ਬੋਲਿਆ, "ਮੈਂ ਕੱਲ੍ਹ ਮਰ ਜਾਵਾਂਗਾ, ਪਰ ਮੌਤ ਤੋਂ ਪਹਿਲਾਂ ਇਹ ਸਕੂਨ ਲੈ ਜਾਵਾਂਗਾ ਕਿ ਤੇਰੇ ਗੁਨਾਹ ਹੁਣ ਦੁਨੀਆ ਦੇਖੇਗੀ। ਤੂੰ ਮੈਨੂੰ ਧੋਖਾ ਦੇ ਕੇ ਜਿੱਤ ਗਈ ਸੀ, ਰਜਨੀ। ਪਰ ਯਾਦ ਰੱਖ, ਸੱਚ ਹਮੇਸ਼ਾ ਜਿੱਤਦਾ ਹੈ।" ਰਜਨੀ ਨੇ ਕੁਝ ਕਹਿਣਾ ਚਾਹਿਆ, ਪਰ ਉਸ ਦੇ ਬੁੱਲ੍ਹ ਕੰਬ ਰਹੇ ਸੀ। ਸਵੇਰ ਦਾ ਸੂਰਜ ਜੇਲ੍ਹ ਦੀਆਂ ਸਲਾਖ਼ਾਂ 'ਤੇ ਚਮਕ ਰਿਹਾ ਸੀ। ਪਹਿਰੇਦਾਰਾਂ ਨੇ ਸੀਟੀ ਵਜਾਈ। ਅੱਜ ਦਾ ਦਿਨ ਖ਼ਾਸ ਸੀ, ਫਾਂਸੀ ਦਾ ਦਿਨ। ਕਿਸ਼ੋਰ ਨੂੰ ਫਾਂਸੀ ਦੇ ਤਖ਼ਤੇ ਤੱਕ ਲਿਜਾਇਆ ਗਿਆ। ਉਸ ਦੇ ਹੱਥ ਬੰਨ੍ਹੇ ਹੋਏ ਸੀ, ਪਰ ਚਿਹਰੇ 'ਤੇ ਅਜੀਬ ਜਿਹੀ ਸ਼ਾਂਤੀ ਸੀ। ਜੇਲਰ ਸ਼ੇਖਾਵਤ ਨੇੜੇ ਖੜ੍ਹਾ ਸੀ। ਉਸ ਨੇ ਸੋਚਿਆ, ਅੱਜ ਇਹ ਮਰ ਜਾਵੇਗਾ ਅਤੇ ਮੈਂ ਰਜਨੀ ਨੂੰ ਆਪਣੀ ਮੁੱਠੀ ਵਿੱਚ ਕਰ ਲਵਾਂਗਾ। ਪਰ ਤਦੇ ਪੁਲਿਸ ਅਧਿਕਾਰੀ ਉੱਥੇ ਪਹੁੰਚਿਆ। ਉਸ ਦੇ ਹੱਥ ਵਿੱਚ ਇੱਕ ਫਾਈਲ ਸੀ ਅਤੇ ਅੱਖਾਂ ਵਿੱਚ ਹੈਰਾਨੀ।
ਜੇਲਰ ਸਾਹਬ, ਸਾਨੂੰ ਕੱਲ੍ਹ ਰਾਤ ਦੀ ਪੂਰੀ ਰਿਕਾਰਡਿੰਗ ਮਿਲੀ ਹੈ। ਇਸ ਵਿੱਚ ਕੈਦੀ ਦੀ ਘਰਵਾਲੀ ਨੇ ਨਾਗੇਂਦਰ ਦੀ ਮੌਤ ਦੇ ਪਿੱਛੇ ਆਪਣੀ ਸਾਜ਼ਿਸ਼ ਕਬੂਲ ਕੀਤੀ ਹੈ। ਤੁਸੀਂ ਦੱਸੋ, ਇਹ ਫੁਟੇਜ ਤੁਹਾਡੇ ਕੋਲ ਕਿਵੇਂ ਪਹੁੰਚੀ?" ਜੇਲਰ ਪਸੀਨੇ ਨਾਲ ਭਿੱਜ ਗਿਆ। ਰਜਨੀ ਨੂੰ ਵੀ ਜੇਲ੍ਹ ਵਿੱਚ ਬੁਲਾਇਆ ਗਿਆ। ਉਸ ਦੇ ਸਾਹਮਣੇ ਸਕਰੀਨ 'ਤੇ ਉਸ ਦੀ ਹੀ ਆਵਾਜ਼ ਗੂੰਜ ਰਹੀ ਸੀ। "ਹਾਂ, ਮੈਂ ਨਾਗੇਂਦਰ ਨਾਲ ਪਿਆਰ ਕਰਦੀ ਸੀ। ਮੈਂ ਹੀ ਕਿਸ਼ੋਰ ਦੇ ਮਨ ਵਿੱਚ ਸ਼ੱਕ ਪੈਦਾ ਕੀਤਾ ਕਿ ਇਹਨਾਂ ਦੀ ਦੋਸਤੀ ਟੁੱਟ ਜਾਵੇ।" ਉਹ ਚੀਕ ਪਈ, "ਨਹੀਂ, ਇਹ ਝੂਠ ਹੈ! ਮੈਂ ਕੁਝ ਨਹੀਂ ਕਿਹਾ।" ਪਰ ਸੱਚਾਈ ਸਭ ਦੇ ਸਾਹਮਣੇ ਸੀ। ਅਦਾਲਤ ਨੇ ਤੁਰੰਤ ਹੁਕਮ ਦਿੱਤਾ ਕਿ ਰਜਨੀ ਨੂੰ ਗ੍ਰਿਫ਼ਤਾਰ ਕੀਤਾ ਜਾਵੇ। ਜੇਲਰ 'ਤੇ ਵੀ ਸ਼ੱਕ ਦੀ ਉਂਗਲ ਉੱਠੀ, ਕਿਉਂਕਿ ਉਸ ਨੇ ਕੈਮਰੇ ਆਪਣੇ ਲਾਲਚ ਲਈ ਲਗਵਾਏ ਸੀ। ਉਸ ਦੇ ਖ਼ਿਲਾਫ਼ ਜਾਂਚ ਸ਼ੁਰੂ ਹੋ ਗਈ। ਫਾਂਸੀ ਦਾ ਫੰਦਾ ਉਸ ਦੇ ਗਲੇ ਵਿੱਚ ਪਾਇਆ ਗਿਆ। ਪਰ ਇਸ ਵਾਰ ਕਿਸ਼ੋਰ ਦੀਆਂ ਅੱਖਾਂ ਵਿੱਚ ਡਰ ਨਹੀਂ ਸੀ, ਸਿਰਫ਼ ਇੱਕ ਸਕੂਨ ਸੀ। ਉਸ ਨੇ ਮਨ ਹੀ ਮਨ ਕਿਹਾ, "ਨਾਗੇਂਦਰ ਭਰਾ, ਮੈਨੂੰ ਮਾਫ਼ ਕਰ ਦੇਣਾ। ਤੇਰੇ ਕਾਤਿਲ ਨੂੰ ਸਜ਼ਾ ਮਿਲ ਰਹੀ ਹੈ। ਹੁਣ ਮੈਂ ਚੈਨ ਨਾਲ ਮਰ ਸਕਦਾ ਹਾਂ।" ਘੰਟੀ ਵੱਜੀ, ਤਖ਼ਤਾ ਖਿਸਕਿਆ ਅਤੇ ਕਿਸ਼ੋਰ ਦੀ ਦੇਹ ਝੁੱਲ ਗਈ। ਜੇਲ੍ਹ ਦੀਆਂ ਕੰਧਾਂ ਨੇ ਇੱਕ ਹੋਰ ਕਿੱਸਾ ਆਪਣੇ ਅੰਦਰ ਕੈਦ ਕਰ ਲਿਆ। ਇੱਕ ਦੋਸਤ ਦੀ ਹੱਤਿਆ, ਇੱਕ ਔਰਤ ਦਾ ਧੋਖਾ ਅਤੇ ਇੱਕ ਕੈਦੀ ਦੀ ਆਖ਼ਰੀ ਚਾਲ। ਕਿਸ਼ੋਰ ਮਰ ਗਿਆ, ਪਰ ਸੱਚ ਜਿਉਂਦਾ ਰਿਹਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।